ਹਾਂਜੀ।
ਬਾਕੀ ਸਰ, ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਕਿ ਸਾਡੇ ਕੋਰਟ ਤੋਂ ਆਰਡਰ ਆਏ ਹੋਏ ਆ, ਕੋਰਟ ਦੇ ਹੁਕਮਾਂ ਦੀ ਉਲੰਘਣਾ ਨਾ ਕੀਤੀ ਜਾਵੇ। ਸਾਨੂੰ ਵੀ ਕੋਰਟ ਤੋਂ ਜਿਹੜਾ ਵੀ ਜਿਸੇ ਵੀ ਤਰ੍ਹਾਂ ਦਾ ਆਰਡਰ ਆਇਆ, ਇਹ ਮੇਰੇ ਹਸਬੈਂਡ ਹੈ ਤੇ ਇਹ ਮੇਰੇ ਬ੍ਰਦਰ ਇਨ ਲਾਅ ਹੈ, ਸਾਨੂੰ ਜਿਸ ਜਿਸ ਤਰ੍ਹਾਂ ਦਾ ਵੀ ਆਰਡਰ ਆਇਆ, ਅ, ਜਿਸ ਤਰ੍ਹਾਂ ਦੇ ਵੀ ਹੁਕਮ ਆਏ, ਤਾਂ ਅਸੀਂ ਉਹਨਾਂ ਦੀ ਪਾਲਣਾ ਕਰਾਂਗੇ। ਤੇ ਸਾਹਮਣੇ ਵਾਲੀ ਪਾਰਟੀ ਵੱਲੋਂ ਹੁਕਮਾਂ ਦੀ ਪਾਲਣਾ ਜਿਹੜੀ ਹੈ ਨਹੀਂ ਕੀਤੀ ਜਾ ਰਹੀ ਹੈ, ਉਲੰਘਣਾ ਕੀਤੀ ਜਾ ਰਹੀ ਹੈ। ਇਸ ਲਈ ਸਾਨੂੰ ਗੁੰਡਾਗਰਦੀ ਔਰ ਸਾਨੂੰ ਜਾਨ ਮਾਲ ਦਾ ਨੁਕਸਾਨ ਹੈ। ਰਾਤੀ ਸਾਡਾ ਨੁਕਸਾਨ ਹੁੰਦੇ ਹੁੰਦੇ ਬਚ ਗਿਆ, ਜੇ ਟਾਈਮ ਨਾਲ ਸਾਨੂੰ ਕਾਲ ਨਾ ਆਉਂਦਾ ਔਰ ਅਸੀਂ ਇੱਥੇ ਨਾ ਪਹੁੰਚਦੀ।
ਹੁਣ ਤੁਸੀਂ
ਮੈਂ ਬਦਮਾਸ਼ ਆਪਣੀ ਅੱਖਾਂ ਨਾਲ ਦੇਖੇ ਆ ਖੜੇ ਸਮੈਕੀਏ, ਔਰ ਉਹ ਇੱਥੇ ਤਮਾਕੂ ਵਗੈਰਾ, ਸਿਗਰਟ ਵਗੈਰਾ ਪੀ ਰਹੇ ਸੀਗੇ। ਤੇ ਉਹਨਾਂ ਨੇ ਸ਼- ਜਦੇ ਮੇਰੇ ਬ੍ਰਦਰ ਇਨ ਲਾਅ ਔਰ ਮੇਰੇ ਹਸਬੈਂਡ ਆ ਗਏ ਆ, ਤੇ ਮੈਂ ਇੱਥੇ ਲੋਕਲ ਸੀਗੀ ਤੇ ਮੈਂ ਪਹਿਲਾਂ ਪਹੁੰਚ ਗਈ ਸੀਗੀ, ਤੇ ਮੈਂ ਖੁਦ ਦੇਖਿਆ ਉਹ ਆਪਣੀ ਅੱਖਾਂ ਨਾਲ ਇੱਥੇ ਗੁ- ਹਾਂ, ਪੁਲਿਸ ਪਹਿਲਾਂ ਤੋਂ ਹੀ ਮੌਜੂਦ ਸੀਗੀ। ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਕਰਕੇ ਖਾਣ ਦਿੱਤਾ ਜਾਵੇ। ਸਾਡਾ ਰੋਜ਼ਗਾਰ ਇੱਥੇ ਤੋਂ ਹੀ ਚੱਲ ਰਿਹਾ ਹੈ, ਸਾਡੇ ਬੱਚਿਆਂ ਦੀ ਜਿਹੜੇ ਪੇਟ ਹੈ ਇੱਥੋਂ ਹੀ ਪਲ ਰਹੇ ਹੈ।
ਕਿੰਨੇ ਟਾਈਮ ਤੋਂ ਤੁਸੀਂ ਕਿਰਾਏ ਤੇ ਬੈਠੇ ਹੋ?
ਬਾਈ ਸਾਲ ਹੋ ਗਏ ਜੀ, ਦੋ ਹਜ਼ਾਰ ਦੋ ਤੋਂ।
ਹੁਣ ਤੁਹਾਨੂੰ ਕੀ ਕਹਿੰਦੇ ਆ ਫਿਰ ਉਹ ਵੀ ਖਾਲੀ ਕਰ ਦਿਓ ਦੁਕਾਨ ਕਿ ਕਿਸ ਤਰੀਕੇ?
ਉਹ ਉਹ ਝੂਠੇ, ਉਹਨਾਂ ਕੋਲੋਂ ਝੂਠਾ ਮੁੱਠਾ ਮਤਲਬ ਐਵੇਂ ਕਹੀ ਜਾਂਦੇ ਆ ਕਿ ਸਾਡੀ ਅਸੀਂ ਖਰੀਦ ਲਈ ਹੈ ਅਸੀਂ ਇਹ, ਬਟ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈ ਕਿ ਉਹਨਾਂ ਨੇ ਖਰੀਦ ਲਈ ਹੈ। ਕਿ ਜ- ਸ- ਅਸੀਂ ਬਹੁਤ ਵਾਰ ਮੰਗ ਲਿਆ, ਸਾਨੂੰ ਕੋਈ ਵੀ ਪ੍ਰੂਫ ਦੇ ਦੇਣ, ਅਸੀਂ ਕੱਲ੍ਹ ਨੂੰ ਖਾਲੀ ਕਰਨ ਨੂੰ ਤਿਆਰ ਹੈ। ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ ਇਹੋ ਜਿਹਾ।
ਸਰ, ਇੱਕ ਇਹ ਇੰਦਰਾ ਮਾਰਕੀਟ ਦੇ ਵਿੱਚ ਜਿਹੜੀ ਹੈ ਦੁਕਾਨ ਤੇ ਰਾਤ ਨੂੰ ਜਿਹੜੀ ਤੋੜਪਨ ਕੀਤੀ ਗਈ ਸੀ, ਸਰ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸਰ?
ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਸੀ ਚੌਂਕੀ, ਉਹਦੇ ਨਾਲ ਹੀ ਡਿਊਟੀ ਅਫਸਰ ਭੇਜਿਆ ਸੀ, ਭੇਜ ਕੇ ਵੈਰੀਫਾਈ ਕੀਤਾ ਸੀ ਕਿ ਦੁਕਾਨ ਦਾ ਇਹਨਾਂ ਦਾ ਕੋਈ ਇਹਨਾਂ ਦਾ ਪਾਰਟਨਰਸ਼ਿਪ ਦਾ ਜਾਂ ਲੈਣ ਦੇਣ ਦਾ ਰੌਲਾ ਹੈ, ਇਸ ਕਰਕੇ ਰਾਤ ਦਾ ਸਮਾਂ ਹੋਣ ਕਰਕੇ ਕਾਰਵਾਈ ਨਹੀਂ ਕੀਤੀ ਗਈ। ਕੰਪਲੇਂਟ ਅਸੀਂ ਲੈ ਲਈ ਹੈ, ਕੰਪਲੇਂਟ ਲੈ ਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਜਿਹੜੇ ਤਿੰਨ ਬੰਦੇ ਦੇ ਖਿਲਾਫ ਉਹਨਾਂ ਨੇ ਸਰੇਆਮ ਜਿਹੜੇ ਨਾਮ ਲੈ ਰਹੇ ਨੇ ਬੰਦੇ ਦੇ ਖਿਲਾਫ, ਉਹਨਾਂ ਦੇ ਖਿਲਾਫ ਜਿਹੜੀ ਹੈ ਕੀ ਕਾਰਵਾਈ ਬਣੇਗੀ?
ਉਹਨਾਂ ਦੇ ਜੋ ਵੀ ਜੇ ਉਹਨਾਂ ਕੋਲ ਡਾਕੂਮੈਂਟ ਆਇਆ ਤੇ ਉਹਨਾਂ ਦੇ ਉਹ ਕ- ਲੈ ਲਾਂਗੇ, ਇਹਨਾਂ ਕੋਲ ਹੈ ਤੇ ਇਹ ਲੈ ਕੇ ਜੇ ਜੋ ਵੀ ਹੈ ਜੋ ਫੈਸਲਾ ਹੋਇਆ ਡਾਕੂਮੈਂਟ ਦੇ ਆਧਾਰ ਤੇ ਇਹਨਾਂ ਦੇ ਕਰ ਦਿਆਂਗੇ।
ਮਤਲਬ ਬੇਸਿਕਲੀ ਡਾਕੂਮੈਂਟ ਵੈਰੀਫਾਈ ਕਰਨੇ, ਉਸ ਤੋਂ ਬਾਅਦ ਜੋ ਵੀ
ਬਸ ਡਾਕੂਮੈਂਟ ਵੈਰੀਫਾਈ ਕਰਕੇ ਜੋ ਵੀ ਹੈਗਾ ਉਸ ਤੋਂ ਬਾਅਦ ਜਿਹਦੇ ਬਣਦੀ ਕਾਰਵਾਈ ਕਰ ਦਿਆਂਗੇ।
ਵੈਸੇ ਨਿਸ਼ਾਨ ਜੀ, ਆਪਣਾ ਜੇ ਗੱਲ ਕਰੀ ਵੀ ਅਗਰ ਕੋਈ ਕੋਰਟ ਕੇਸ ਚੱਲਦਾ, ਵੈਸੇ ਕੋਈ ਇਸ ਤਰ੍ਹਾਂ ਦੀ ਅ, ਹਰਕਤ ਕਰ ਸਕਦਾ ਹੈ ਕੋਰਟ ਕੇਸ ਚੱਲਦੇ ਦੇ ਵਿੱਚ?
ਸਾਨੂੰ ਹਾਲੇ ਕੋਰਟ ਕੇਸ ਦਿਖਾਇਆ ਨਹੀਂ ਕੋਈ, ਦਿਖਾਉਣਗੇ ਉਹਦੇ ਮੁਤਾਬਕ ਅਸੀਂ ਉਹਨੂੰ ਅੱਗੇ ਉਹਨੂੰ ਦੱਸ ਦਿਆਂਗੇ ਤੁਹਾਡੇ ਖਿਲਾਫ ਕੋਰਟ ਕੇਸ ਚੱਲ ਰਿਹਾ ਵੀ ਇੱਥੇ ਕੋਈ ਹਰਕਤ ਨਾ ਕੀਤੀ ਜਾਵੇ।
ਠੀਕ ਠੀਕ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੈ- ਜੈਪਾਲ ਜੀ।
ਆ ਜਿਹੜੀ ਦੁਕਾਨ ਦਾ ਮਸਲਾ ਹੋਇਆ ਹੈ, ਕੀ ਹੋਇਆ, ਦਿੱਕਤ ਆਈ ਹੈ, ਦੱਸੋ ਕੀ?
ਇਹ ਮੇਰੇ ਕੋਲ ਨਾ ਦੋ ਹਜ਼ਾਰ ਦੋ ਤੋਂ ਇਹ ਦੁਕਾਨ ਮੈਂ ਕਿਰਾਏ ਤੇ ਬੈਠਾ ਜੀ ਇੱਥੇ, ਠੀਕ ਹੈ। ਮੈਂ ਰਵੀਕਾਂਤ ਤੋਂ ਇਹ ਕਿਰਾਏ ਤੇ ਲਿੱਤੀ ਹੋਈ ਹੈ। ਇਹਦਾ ਦੋ ਹਜ਼ਾਰ ਅਠਾਰਾਂ ਤੋਂ ਕੇਸ ਚੱਲ ਰਿਹਾ ਸੀ ਮਾਨਯੋਗ ਅਦਾਲਤ ਦੇ ਵਿੱਚ। ਉਸ ਤੋਂ ਮੈਨੂੰ ਉੱਥੋਂ ਮਾਨਯੋਗ ਅਦਾਲਤ ਤੋਂ ਸਟੇ ਲਿੱਤੀ ਹੋਈ ਹੈ ਇਸ ਦੁਕਾਨ ਦੀ। ਇੱਥੇ ਤਿੰਨ ਅ, ਗੁੰਡੇ ਬੰਦੇ ਆ ਜਿਹੜੇ ਰਾਜਪੁਰੇ ਦੇ, ਜਿਹਦਾ ਨਾਮ ਅ, ਸੁਨੀਲ ਕੁਮਾਰ, ਇਹ ਸ- ਸੱਤ ਨੰਬਰ ਆੜਤੀ ਹੈ ਜੀ, ਇੱਕ ਮੋਂਗੀਆ ਟੋਨੀ ਟੋਨੀ ਮੋਂਗੀਆ, ਇੱਕ ਗੁਰਮ ਟਰਾਂਸਪੋਰਟ, ਉਹਨਾਂ ਨੇ ਆ ਕੇ ਮੈਨੂੰ ਧਮਕੀਆਂ ਦਿੱਤੀਆਂ। ਰਾਤੀ ਦਸ ਵਜੇ ਆ ਕੇ, ਗਿਆਰਾਂ ਵਜੇ ਆ ਕੇ ਬੰਦੇ ਲਿਆ ਕੇ ਬਹੁਤ ਸਾਰੇ ਮੇਰੀ ਦੁਕਾਨ ਤੋੜ ਦਿੱਤੀ ਉਰੇ ਆ ਕੇ।
ਇਸ ਦਾ ਤੁਹਾਡੇ ਕੋਲ ਪ੍ਰੂਫ ਵੀ ਹੈ ਜਿਹੜਾ ਤੁਸੀਂ ਇਲਜ਼ਾਮ ਲਗਾ ਰਹੇ ਹੋ?
ਹਾਂਜੀ, ਮੇਰੇ ਕੋਲ ਸਾਰੀ ਸੀਸੀਟੀਵੀ ਰਿਕਾਰਡਿੰਗ ਹੈਗੀ ਹੈ ਜੀ।
ਉਹਨਾਂ ਨੇ ਕੈਮਰਾ ਵੀ ਤੋੜਿਆ।
ਉਹਨਾਂ ਨੇ ਕੈਮਰਾ ਵੀ ਤੋੜਿਆ, ਮੇਰੇ ਕੋਲ ਸਾਰੀ।
ਨੀਚੇ ਵਾਲੀ ਦੁਕਾਨ ਕਿਸੇ ਹੋਰ ਦੀ ਹੈ, ਉੱਪਰ ਵਾਲੀ ਤੁਹਾਡੀ ਹੈ?
ਹਾਂਜੀ, ਉੱਪਰ ਵਾਲੀ ਮੇਰੀ ਹੈ ਜੀ, ਨੀਚੇ ਵਾਲੀ ਰਵੀ ਕਾਂਤ ਦੀ ਹੈ ਜੀ।
ਰਵੀ ਗਾਂਧੀ ਹੈ ਜੀ।
ਮਸਲਾ ਕੀ ਹੈ ਪੂਰਾ ਮਸਲਾ? ਜੇਕਰ ਆਪਾਂ ਦੁਕਾਨ ਦੀ ਗੱਲ ਕਹੀਏ ਵੀ ਇਹ ਇਹੋ ਜਿਹੀ ਨੌਬਤ ਆਈ ਕਿਉਂ?
ਜਿਹੜੇ ਉਹ ਤਿੰਨ ਬਦਮਾਸ਼ਾਂ ਦੀ ਗੱਲ ਹੋਈ ਹੈ ਜੀ, ਉਹ ਕਹਿੰਦੇ ਵੀ ਇਹ ਦੁਕਾਨ ਅਸੀਂ ਖਰੀਦ ਲਈ ਹੈ। ਨਾ ਉਹਨਾਂ ਕੋਲ ਕੋਈ ਰਜਿਸਟਰੀ ਹੈ ਜੀ, ਨਾ ਕੋਈ ਉਹਨਾਂ ਕਾਗਜ਼ ਹੈਗੇ ਜੀ। ਡੀਐਸਪੀ ਦਫ਼ਤਰ ਵੀ ਬੁਲਾਇਆ ਉਹਨਾਂ ਨੇ ਪਹਿਲਾਂ ਸਾਨੂੰ, ਆਪ ਕੋਈ ਕਾਗਜ਼ ਦਿਖਾ ਨਹੀਂ ਪਾਉਂਦੇ ਹੈਗੇ ਜੀ। ਉਹ ਗੁੰਡਾਗਰਦੀ ਤੇ ਉਤਰੇ ਆਏ ਹੈ।
ਤੁਹਾਡੇ ਕੋਲ ਕੀ ਪ੍ਰੂਫ ਹੈ ਦੁਕਾਨ ਦਾ ਵੀ ਤੁਸੀਂ ਦੁਕਾਨ ਦੇ ਮਾਲਕ ਹੋ, ਕਿਰਾਏਦਾਰ ਹੋ?
ਹਾਂਜੀ, ਸਾਡੇ ਕੋਲ ਕਿਰਾਇਆਨਾਮਾ ਵੀ ਹੈਗਾ ਜੀ, ਤੁਹਾਨੂੰ ਸਾਹਮਣੇ ਦਿਖਾ ਰਹੇ ਹੈਗੇ ਜੀ।
ਕਿੰਨੇ ਸਾਲ ਤੋਂ ਤੁਹਾਡੇ ਕੋਲ ਦੁਕਾਨ ਹੈ ਇਹਦੀ?
ਦੋ ਹਜ਼ਾਰ ਦੋ ਤੋਂ ਸਾਡੇ ਪਾਸ ਦੁਕਾਨ ਹੈ ਜੀ।
ਜਿਹੜਾ ਕੋਰਟ ਐਵੀਡੈਂਸ ਤੁਸੀਂ ਦਿਖਾ ਸਕਦੇ ਕੋਈ ਕੋਰਟ?
ਹਾਂਜੀ, ਕੋਰਟ ਦੇ ਸਾਡੇ ਸਟੇ ਆਰਡਰ ਹੈ ਜੀ, ਨਾਲ ਤੁਹਾਨੂੰ ਦਿਖਾ ਦਿੰਦੇ। ਤੇ ਕੋਰਟ ਦੇ ਸਟੇ ਆਰਡਰ ਹੈ ਜੀ।
ਹਾਂਜੀ,
ਮੈਡਮ ਅਨੁਭਾ ਜਿੰਦਲ ਨੇ ਕਰਿਆ ਹੋਇਆ ਜੀ ਸਟੇ। ਬਿਲਕੁਲ ਉਹਨਾਂ ਨੇ ਇਹ ਵੀ ਕਿਹਾ ਹੋਇਆ ਜੀ ਕਿ ਨੀਚੇ ਵਾਲੀ ਬਿਲਡਿੰਗ, ਉੱਪਰ ਵਾਲੀ ਬਿਲਡਿੰਗ, ਕਿਸੇ ਵੀ ਬਿਲਡਿੰਗ ਨੂੰ ਛੇੜਛਾੜ ਨਹੀਂ ਕਰਨੀ ਤੇ ਜਾਂਦੇ ਆਂਦੇ ਇਹਨਾਂ ਦੀ ਕੋਈ ਕੋਈ ਦੁਰਘਟਨਾ ਹੋ ਜੇ ਉਹ ਵੀ ਨਹੀਂ ਹੋ ਸਕਦੀ ਹੈਗੀ, ਤੁਸੀਂ ਜ਼ਿੰਮੇਵਾਰ ਹੈ। ਤੇ ਕਿਤੇ ਵੀ ਮਤਲਬ ਕੋਈ ਚੋਰੀ ਹੋ ਗਈ ਉਹ ਵੀ ਉਹ ਜ਼ਿੰਮੇਵਾਰ ਹੈ। ਉਹਨਾਂ ਨੇ ਸਰੇਆਮ ਤੋੜਿਆ ਜੀ, ਸਰੇਆਮ ਵੀਡੀਓ ਹੈਗੀ ਸਾਡੇ ਪਾਸ, ਕਿੰਨੇ ਸਾਰੇ ਬੰਦੇ ਲੈ ਕੇ ਪਤਾ ਨਹੀਂ ਕਿਸ ਤਰ੍ਹਾਂ ਦੇ ਬੰਦੇ ਸੀ, ਇਹ ਤੋੜੀ ਹੈ ਜੀ ਦੁਕਾਨ ਉਹਨਾਂ ਨੇ।
ਉੱਪਰ ਵੜ ਕੇ ਕੋਈ ਨੁਕਸਾਨ ਵੀ ਹੋਇਆ ਤੁਹਾਡੀ ਦੁਕਾਨ ਦਾ?
ਇਹੀ ਤੋੜਿਆ, ਇੰਨੇ ਸਾਨੂੰ ਪਤਾ ਲੱਗਿਆ ਜੀ, ਪਹੁੰਚੇ ਹਾਂ ਜੀ ਅਸੀਂ।
ਇਹਨਾਂ ਨੇ ਆ ਕੇ ਜੀ ਇਹ ਦੁਕਾਨ ਨੂੰ ਇੱਧਰੋਂ ਤੋੜ ਕੇ ਸਾਡਾ ਸਾਰਾ ਸਮਾਨ ਬਾਹਰ ਸੁੱਟ ਦੇਣਾ ਸੀ ਇਹ ਇਸ ਤੇ ਦੁਕਾਨ ਤੇ ਕਬਜ਼ਾ ਕਰਨ ਲਈ ਆਏ ਸੀ।
ਜੀ। ਪਤਾ ਕਿਵੇਂ ਲੱਗਿਆ ਵੀ ਕਬਜ਼ਾ ਕਰ ਰਹੇ ਕੋਈ?
ਸਾਡੇ ਕੋਲ ਰਾਤੀ ਫੋਨ ਆਇਆ ਜੀ ਵੀ ਇੱਥੇ ਤੇਰੀ ਦੁਕਾਨ ਨੂੰ ਤੋੜਿਆ ਜਾ ਰਿਹਾ ਜੀ। ਅਸੀਂ ਰਾਤੀ ਆਏ ਜੀ, ਇੱਥੇ ਆਏ ਤਾਂ ਅਸੀਂ ਸੌ ਨੰਬਰ ਤੇ ਫੋਨ ਕੀਤਾ, ਪੁਲਿਸ ਨੂੰ ਫੋਨ ਕੀਤਾ। ਸਾਡੇ ਤੋਂ ਪਹਿਲੇ ਆਉਣ ਤੋਂ ਪਹੁੰਚਣ ਤੋਂ ਪਹਿਲੇ ਹੀ ਪੁਲਿਸ ਆ ਚੁੱਕੀ ਸੀ ਜੀ।
ਅੱਛਾ।
ਉਹਨਾਂ ਦੇ ਸਾਹਮਣੇ ਅਸੀਂ ਦੁਕਾਨ ਖੋਲੀ ਜੀ।
ਇਹ ਕੁਛ ਦੇਖਿਆ
ਇਹ ਸਾਰਾ ਕੁਝ ਦੇਖਿਆ ਜੀ ਉਹਨਾਂ ਨੇ ਤੋੜਿਆ ਹੋਇਆ ਸੀ।
ਭੱਜ ਗਏ?
ਬੰਦੇ ਭੱਜ ਗਏ ਜੀ ਉਦੋਂ ਹੀ।
ਬੰਦੇ ਭੱਜ ਵੀ ਗਏ ਤੇ ਨਾਲੇ ਜਿਹੜੇ ਬੰਦੇ ਨੇ ਰੋਕਿਆ ਜੀ ਉਹਨਾਂ ਨੂੰ ਆ ਕੇ ਉਸ ਬੰਦੇ ਨੂੰ ਵੀ ਧਮਕਾਇਆ, ਉਹਦਾ ਫੋਨ ਖੋਹਣ ਦੀ ਕੋਸ਼ਿਸ਼ ਕਰੀ, ਫੋਨ ਵੀ ਤੋੜਤਾ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਪਰਚਾ ਦਰਜ ਕਰਿਆ ਜਾਏ ਜੀ, ਸਾਨੂੰ ਮਾਰ ਦੂੰਗੇ ਜੀ ਆਂਦੇ ਜਾਂਦੇ ਨੂੰ।
ਪਰਚਾ ਦਰਜ
ਲਿਖਤੀ ਕੋਈ ਦਿੱਤੀ ਹੈ ਕੰਪਲੇਂਟ ਦਿੱਤੀ ਹੈ ਪੁਲਿਸ ਨੂੰ?
ਹਾਂਜੀ, ਅਸੀਂ ਲਿਖਤੀ ਕਾਰ ਕੰਪਲੇਂਟ ਦਿੱਤੀ ਹੈ ਜੀ ਰਾਤੀ।
ਪੁਲਿਸ ਨੂੰ। ਪੁਲਿਸ यहाँ मौजूद भी थी, वो गुंडे भी यहाँ मौजूद थे। पुलिस ने उन गुंडों को कुछ नहीं कहा।
ਕੀ ਮੰਗ ਕਰਦੇ ਹੋ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਕਰਦੇ ਵੀ ਸਾਨੂੰ ਤੰਗ ਪਰੇਸ਼ਾਨ ਨਾ ਕੀਤਾ, ਸਾਨੂੰ ਇਹ ਵੀ ਡਰ ਲੱਗਦਾ ਕਿ ਸਾਨੂੰ ਉਹ
ਜਾਂਦੇ ਆਂਦੇ ਮਾਰ ਦੇਣਾ ਜੀ ਉਹਨਾਂ ਨੇ, ਕਿਤੇ ਨਾ ਕਿਤੇ ਕੋਈ ਅਣਪਛਾਤਾ ਬੰਦਾ ਭੇਜ ਗਿਆ, ਗੱਡੀ ਭੇਜ
जो हमारे पास वीडियो की फुटेज आपको दिखा रहे हैं हम, उसके अंदर पुलिस भी मौजूद खड़ी है और गुंडे भी मौजूद खड़े हैं, हम दिखा सकते हैं, हमारे पास है।
ਬਾਕੀ ਅਸੀਂ ਮੰਗ ਕਰਦੇ ਹਾਂ ਕਿ ਕੋਰਟ ਦੇ ਜਿਹੜੇ